ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much support ਕਰਨ ਲਈ ਤੇ ਮੇਰੇ ਚੈਨਲ ਨੂੰ ਪਿਆਰ ਦੇਣ ਲਈ। So thank you so much. ਮੈਂ ਕੱਲ੍ਹ ਲਾਈਵ ਆਈ ਸੀ ਪਰ ਮੇਰਾ ਨੈਟ ਸਲੋ ਸੀ ਤੇ ਮੇਰੇ ਕੋਲੋਂ ਲਾਈਵ ਨਹੀਂ ਇੰਨਾ ਟਾਈਮ ਮਤਲਬ ਨਹੀਂ ਰਿਹਾ ਮੇਰਾ ਲਾਈਵ ਇੰਨਾ ਟਾਈਮ ਖਲੋ, ਤੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ ਲਾਈਵ ਦੇ ਵਿੱਚ, ਇਸ ਕਰਕੇ ਮੈਨੂੰ ਲਾਈਵ ਕੱਟਣੀ ਪਈ। ਤੇ ਤੁਸੀਂ ਮੇਰੀ ਪਲੀਜ਼ ਵੀਡੀਓ ਵਾਚ ਕਰ ਲਿਆ ਕਰੋ ਕਿਉਂਕਿ ਲਾਈਵ ਦਾ ਥੋੜ੍ਹਾ ਜਿਹਾ ਪੰਗਾ ਹੈ, ਨੈਟ ਦਾ ਥੋੜ੍ਹਾ ਇਸ਼ੂ ਆ। ਤੇ ਬਾਕੀ ਅੱਜ ਮੈਂ ਤੁਹਾਨੂੰ ਜਿਹੜੇ ਸਾਡੇ ਘਰ ਦੇ ਸੀਸੇ ਹੁੰਦੇ ਆ ਹੈ ਨਾ, ਕੋਈ ਵੀ ਸੀਸੇ ਲਾ ਲਓ ਜਾਂ ਬਾੜੀਆਂ 'ਤੇ ਲਾ ਲਓ ਜਾਂ ਕਿਚਨ 'ਤੇ ਲਾ ਲਓ ਹੈ ਨਾ, ਤੇ ਉਹਨਾਂ ਨੂੰ ਆਪਾਂ ਜਿਵੇਂ ਗੰਦਗੀ ਮਤਲਬ ਉਹਦੇ ਉੱਪਰ ਲੱਗੀ ਹੁੰਦੀ ਹੈ ਤਾਂ ਆਪਾਂ ਉਹਨਾਂ ਨੂੰ ਕਿਵੇਂ ਸਾਫ਼ ਕਰ ਸਕਦੇ ਹਾਂ, ਕਲੀਨ ਕਰ ਸਕਦੇ ਹਾਂ, ਉਹ ਆਪਾਂ ਤੁਹਾਨੂੰ ਦੱਸਾਂਗੇ ਅੱਜ। ਸੋ ਤੁਸੀਂ ਵਲੋਗ ਦੇ ਨਾਲ ਬਣੇ ਰਹੋ ਐਂਡ ਤੱਕ, ਬਿਲਕੁਲ ਵੀ ਸਕਿੱਪ ਨਾ ਕਰਿਓ ਜੀ ਤੇ ਫੁੱਲ ਵਾਚ ਕਰਕੇ ਵਲੋਗ ਦੇਖਿਓ, ਕਿਉਂਕਿ ਜਦੋਂ ਤੁਸੀਂ ਸਕਿੱਪ ਕਰਕੇ ਵਲੋਗ ਦੇਖਦੇ ਹੋ ਤਾਂ ਕੋਈ ਨਾ ਕੋਈ ਤੁਹਾਡੀ ਟਿਪਸ, ਕੋਈ ਨਾ ਕੋਈ ਤੁਹਾਡਾ ਵਿੱਚੋਂ ਚੀਜ਼ ਹਮੇਸ਼ਾ ਕੋਈ ਰਹਿ ਜਾਂਦੀ, ਮਿਸ ਹੋ ਜਾਂਦੀ ਹੈ ਹਨਾ। ਤੇ ਸੋ ਤੁਸੀਂ ਪੂਰਾ ਵਲੋਗ ਦੇਖਿਓ ਐਂਡ ਤੱਕ ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿ ਹਨਾ ਆਪਾਂ ਸੀਸਾ ਕਿਵੇਂ ਕਲੀਨ ਕਰ ਸਕਦੇ ਹਾਂ ਤੇ ਉਹਦੇ ਵਿੱਚ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਪਏਗੀ। ਸੋ ਆਓ ਤੁਹਾਨੂੰ ਆਪਾਂ ਹੁਣ ਦੱਸਦੇ ਹਾਂ। ਸੋ ਤੁਸੀਂ ਹੁਣ ਸਾਹਮਣੇ ਦੇਖ ਸਕਦੇ, ਇਹ ਹੈਗਾ ਵਾ ਦਰਵਾਜ਼ੇ ਦਾ ਸ਼ੀਸ਼ਾ ਤੇ ਤੁਸੀਂ ਪੂਰੀ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਛੋਟੇ ਛੋਟੇ ਦਾਗ ਦਿਖਾਈ ਦੇ ਰਹੇ ਆ ਹੱਥਾਂ ਦੇ। ਆ ਦੇਖੋ, ਇਹ ਹੱਥਾਂ ਦੇ ਦਾਗ ਪਏ ਹੋਏ ਆ ਤੇ ਆਪਾਂ ਇਹਨਾਂ ਨੂੰ ਸਾਫ਼ ਕਰਨਾ ਹੈ, ਕਲੀਨ ਕਰਨਾ ਹੈ, ਆਪਾਂ ਸਾਫ਼ ਕਰਨੇ ਆ। ਵੇਖੋ, ਸਾਈਡਾਂ ਤੇ ਵੀ ਹੈਗੇ ਆ, ਸੋ ਉੱਪਰ ਵੀ ਹੈਗੇ ਆ। ਸੋ ਆਪਾਂ ਇਹਨਾਂ ਨੂੰ ਸਾਫ਼ ਕਰਕੇ ਤੁਹਾਨੂੰ ਦੱਸਾਂਗੇ। ਆਹ ਦੇਖੋ, ਇਹ ਦਾਗ ਮਤਲਬ ਜਦੋਂ ਆਪਾਂ ਦਰਵਾਜ਼ੇ ਨੂੰ ਜਿਵੇਂ ਖੋਲ੍ਹਦੇ ਹਾਂ ਜਾਂ ਬੱਚੇ ਹੈ ਨਾ ਇਸ ਦਾ ਇੱਦਾਂ ਧੱਕਾ ਲਾ ਦਿੰਦੇ ਆ ਤਾਂ ਵੀ ਗਿੱਲੇ ਮੁੱਲੇ ਹੱਥ ਲੱਗ ਜਾਂਦੇ ਅਤੇ ਉਹ ਦਾਗ ਪੈ ਜਾਂਦੇ ਆ। ਜਾਂ ਆਪਾਂ ਇਸ ਦਰਵਾਜ਼ੇ ਨੂੰ ਇਵੇਂ ਖੋਲ੍ਹਦੇ ਹਾਂ ਅਤੇ ਤੁਸੀਂ ਅੰਦਰ ਵੜ ਵੀ ਦੇਖ ਸਕਦੇ ਹੋ। ਆਹ ਦੇਖੋ, ਛੋਟੇ ਛੋਟੇ ਦਾਗ ਪਏ ਹੋਏ ਆ ਇੱਧਰ ਸਾਈਡਾਂ 'ਤੇ ਵੀ ਸੀਸੇ ਨੂੰ ਦਾਗ ਪਏ ਆ। ਅਤੇ ਹੁਣ ਆਪਾਂ ਤੁਹਾਨੂੰ ਇਹ ਕਲੀਨ ਕਰਕੇ ਦੱਸਾਂਗੇ। ਸੋ ਸਾਡਾ ਇਹ ਥੋੜ੍ਹਾ ਕੱਚ ਦਾ ਹੈਗਾ ਦਰਵਾਜ਼ਾ ਅਤੇ ਤੁਸੀਂ ਦੇਖ ਸਕਦੇ ਹੋ, ਤੇ ਆਪਾਂ ਇਹਨੂੰ ਕਲੀਨ ਕਰਕੇ ਤੁਹਾਨੂੰ ਹੁਣ ਦੱਸਾਂਗੇ। ਸੋ ਆਪਾਂ ਤੁਹਾਨੂੰ ਦੱਸਾਂਗੇ ਉਹ ਦੋ ਚੀਜ਼ਾਂ। ਸੋ ਇਹਦੇ ਲਈ ਆਪਾਂ ਲਵਾਂਗੇ ਕੋਲਗੇਟ ਤੇ ਇੱਕ ਆਲੂ। ਸੋ ਆਲੂ ਮੈਂ ਛੋਟਾ ਹੀ ਲਿਆ ਸੀ ਕਿਉਂਕਿ ਦਰਵਾਜ਼ੇ ਦਾ ਸੀਸਾ ਛੋਟਾ ਹੈ, ਇਸ ਕਰਕੇ ਮੈਂ ਛੋਟਾ ਆਲੂ ਲਿਆ ਹੋਇਆ ਵਾ। ਸੋ ਤੁਸੀਂ ਇੱਦਾਂ ਦਾ ਆਲੂ ਲੈ ਲੈਣਾ ਹੈ ਛੋਟਾ, ਤੇ ਆਪਣੇ ਰਿਕੋਰਡਿੰਗ ਜਿਵੇਂ ਤੁਹਾਡਾ ਹੈ ਨਾ ਸੀਸਾ ਵੱਡਾ ਹੈ ਉਸ ਦੀ ਰਿਕੋਰਡਿੰਗ। ਸੋ ਆਪਾਂ ਇਹਨੂੰ ਕੀ ਕਰਾਂਗੇ, ਪਹਿਲਾਂ ਆਪਾਂ ਇਹਨੂੰ ਇੱਦਾਂ ਕੱਟ ਲਾਂਗੇ, ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਲਗਾਵਾਂਗੇ ਕੋਲਗੇਟ। ਸੋ ਕੋਲਗੇਟ ਆਪਾਂ ਲਗਾ ਲਈ ਇਹਦੇ ਉੱਪਰ। ਸੋ ਕੋਲਗੇਟ ਲਗਾ ਕੇ ਫਿਰ ਆਪਾਂ ਤੁਹਾਨੂੰ ਹੁਣ ਦੱਸਾਂਗੇ ਸੀਸਾ ਸਾਫ਼ ਕਰਕੇ।
ਸੋ ਇਹਦੇ ਨਾਲ ਚੰਗੀ ਤਰ੍ਹਾਂ ਕਲੀਨ ਹੋ ਜਾਂਦਾ ਸੀਸਾ। ਬਾਕੀ ਤੁਸੀਂ ਇੱਕ ਕਟੋਰੀ ਦੇ ਵਿੱਚ ਪਾਣੀ ਲੈ ਲੈਣਾ ਹੈ ਤੇ ਆਪਾਂ ਪਾਣੀ ਦੇ ਨਾਲ ਤੁਹਾਨੂੰ ਇੱਦਾਂ ਹੌਲੀ ਹੌਲੀ ਮਤਲਬ ਸਾਰੇ ਤੇ ਹੀ ਮੈਸ਼ ਹੋ ਜਾਊਗਾ। ਡਸਟ ਹੈ ਲੱਥਦੀ ਉੱਪਰੋਂ, ਇਹ ਚੰਗੀ ਤਰ੍ਹਾਂ ਕਲੀਨ ਹੋ ਜਾਊਗਾ। ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਨਾ ਹੈ ਇਹਨੂੰ, ਕੱਚ ਦੇ ਸੀਸੇ ਨੂੰ, ਤੇ ਐਨ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਜਾਊਗਾ, ਕਿਉਂਕਿ ਬੱਚਿਆਂ ਨੇ ਹੱਥ ਵਗੈਰਾ ਲਗਾਏ ਹੋਏ ਸੀ ਤੇ ਉਹਦੇ ਨਾਲ ਮਤਲਬ ਇਹ ਸੀਸਾ ਥੋੜ੍ਹਾ ਜਿਹਾ ਗੰਦਾ ਹੋ ਗਿਆ ਸੀ। ਇਹਨੂੰ ਆਪਾਂ ਇੱਦਾਂ ਸਾਫ਼ ਕਰਾਂਗੇ। ਸੋ ਇੱਦਾਂ ਆਪਾਂ ਸਾਫ਼ ਚੰਗੀ ਤਰ੍ਹਾਂ ਕਰ ਲਾਂਗੇ। ਮੇਰੇ ਕੋਲੋਂ ਸਪਰੇਅ ਬੋਤਲ ਨਹੀਂ ਹੈਗੀ ਸੀ, ਇਸ ਕਰਕੇ ਮੈਂ ਕਟੋਰੀ ਦੇ ਵਿੱਚ ਪਾਣੀ ਪਾ ਲਿਆ। ਜੇ ਤੁਹਾਡੇ ਕੋਲ ਕੋਈ ਐਕਸਟਰਾ ਸਪਰੇਅ ਬੋਤਲ ਹੈਗੀ ਹੈ ਖਾਲੀ ਪਈ, ਤੁਸੀਂ ਉਹਦੇ ਵਿੱਚ ਵਾਟਰ ਪਾ ਕੇ ਉਹਦੀ ਇੱਦਾਂ ਇੱਦਾਂ ਸਪਰੇਅ ਕਰ ਸਕਦੇ ਹੋ ਪਾਣੀ ਦੀ, ਤੇ ਪਰ ਮੇਰੇ ਕੋਲੋਂ ਨਹੀਂ ਸੀ, ਇਸ ਕਰਕੇ ਮੈਂ ਕਟੋਰੀ ਦੇ ਵਿੱਚ ਪਾਣੀ ਪਾਇਆ ਹੋਇਆ ਵਾ। ਇਹਦੇ ਨਾਲ ਮੈਂ ਕੱਚ ਦਾ ਸੀਸਾ ਜਿਹੜਾ ਵਾ ਸਾਫ਼ ਕਰਦੀ ਪਈ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ, ਖੁਦ ਦੇਖੋ ਕਿੰਨੀ ਗੰਦਗੀ ਲੱਥੀ ਹੋਈ ਆ। ਦੇਖੋ ਕੱਚ ਤੋਂ ਪੂਰੀ ਐ ਗੰਦਗੀ ਆ, ਦੇਖੋ ਕਰੀਬ ਤੋਂ ਦਿਖਾ ਦਿੰਦੀ ਤੁਹਾਨੂੰ, ਆਹ ਦੇਖੋ। ਤੇ ਐ ਸੀਸਾ ਸਾਫ਼ ਹੋ ਜਾਏਗਾ, ਬਿਲਕੁਲ ਵੀ ਡਸਟ ਨਹੀਂ ਹੋਏਗੀ ਸੀਸੇ ਦੇ ਉੱਪਰ।
ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਆਹ ਵੇਖੋ, ਤੁਸੀਂ ਸੋਚ ਨਹੀਂ ਸਕਦੇ ਕਿੰਨੀ ਮੈਲ ਲੱਥੀ ਹੈ ਕੱਚ ਤੋਂ। ਆਹ ਦੇਖੋ, ਤੁਸੀਂ ਖੁਦ ਦੇਖੋ ਲਾਈਵ ਰਿਜ਼ਲਟ। ਇੱਦਾਂ ਤੁਸੀਂ ਸੀਸੇ ਸਾਫ਼ ਕਰ ਸਕਦੇ ਹੋ। ਵੇਖੋ ਮੇਰੇ ਹੱਥ ਕਿੰਨੀ ਡਸਟ ਨਿਕਲੀ ਹੋਈ ਆ। ਸੋ ਆਪਾਂ ਇੱਦਾਂ ਸਾਫ਼ ਕਰ ਸਕਦੇ ਹਾਂ। ਸੋ ਹੁਣ ਇਹਨੂੰ ਆਪਾਂ ਕਿਸੇ ਕੱਪੜੇ ਦੇ ਨਾਲ ਸਾਫ਼ ਕਰਾਂਗੇ। ਸੋ ਮੈਂ ਕੱਪੜਾ ਲੈ ਕੇ ਆਈ ਹਾਂ। ਸੋ ਮੈਂ ਇਹ ਲਿਆ ਹੋਇਆ ਹੈ ਸਾਫ਼ ਪਾਣੀ ਤੇ ਆਪਾਂ ਇਸ ਸਾਫ਼ ਪਾਣੀ ਦੇ ਨਾਲ ਸੀਸੇ ਨੂੰ ਸਾਫ਼ ਕਰਾਂਗੇ। ਸੋ ਮੈਂ ਪਾਣੀ ਸਾਫ਼ ਲੈ ਕੇ ਆਈ ਸੀ, ਆਪਾਂ ਸਾਫ਼ ਕਰਾਂਗੇ। ਤੁਸੀਂ ਚਾਹੋ ਤੇ ਸਪਰੇਅ ਬੋਤਲ ਦੇ ਵਿੱਚ ਪਾਣੀ ਪਾ ਕੇ ਤੇ ਉਹਦੇ ਨਾਲ ਸਾਫ਼ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੱਪੜੇ ਦੇ ਨਾਲ ਸਾਫ਼ ਕਰ ਸਕਦੇ ਹੋ ਜੀ। ਮੇਰਾ ਕਾਫੀ ਟਾਈਮ ਦਾ ਨਾ ਇਹਦੇ ਵੱਲ ਧਿਆਨ ਸੀ ਤੇ ਮੈਂ ਕਿਹਾ ਚਲੋ ਅੱਜ ਨਾਲੇ ਵੀਡੀਓ ਬਣਾਉਂਦੇ ਹਾਂ ਤੇ ਨਾਲੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਹੈ ਨਾ ਆਪਾਂ ਘਰ ਦੇ ਸੀਸੇ ਜਿਹੜੇ ਆ ਕਿਵੇਂ ਸਾਫ਼ ਕਰ ਸਕਦੇ ਹਾਂ। ਲਓ ਜੀ, ਸੀਸਾ ਹੋ ਗਿਆ ਸਾਫ਼। ਬਾਅਦ 'ਚ ਤੁਸੀਂ ਕੀ ਕਰਨਾ ਹੈ, ਜੇ ਤੁਹਾਡੇ ਕੋਲ ਨਿਊਜ਼ਪੇਪਰ ਹੈਗਾ ਵਾ ਤੁਸੀਂ ਉਹਦੇ ਨਾਲ ਸਾਫ਼ ਕਰ ਲਿਓ, ਤੇ ਜੇ ਤੁਹਾਡੇ ਕੋਲ ਹੋਰ ਪੇਪਰ, ਮੇਰੇ ਕੋਲ ਉਹ ਨਿਊਜ਼ਪੇਪਰ ਨਹੀਂ ਹੈਗਾ ਸੀ, ਸੋ ਮੈਂ ਇਹਦੇ ਨਾਲ ਸਾਫ਼ ਕਰ ਲਾਂਗੀ। ਸੋ ਤੁਸੀਂ ਚਾਹੋ ਤਾਂ ਨਿਊਜ਼ਪੇਪਰ ਨਾਲ ਸਾਫ਼ ਕਰ ਸਕਦੇ ਹੋ। ਸੋ ਹੁਣ ਤੁਹਾਨੂੰ ਆਪਾਂ ਦੱਸਾਂਗੇ ਇਹ ਇੱਧਰਲੀ ਸਾਈਡ, ਮਤਲਬ ਗਾਹਰਲੀ ਸਾਈਡ ਤੋਂ ਆਪਾਂ ਕਲੀਨ ਕਿਵੇਂ ਕਰਨਾ ਹੈ। ਥੋੜ੍ਹਾ ਦਰਵਾਜ਼ਾ ਨਾ ਇਹ ਖਰਾਬ ਹੋ ਗਿਆ ਸੀ, ਇਹਨੂੰ ਆਪਾਂ ਸੋ ਆਪਾਂ ਹੁਣ ਇਹ ਸਾਈਡ ਕਰਾਂਗੇ ਸਾਫ਼। ਸੋ ਜਿਹੜਾ ਆਲੂ ਬਚਿਆ ਹੋਇਆ ਸੀ ਤੇ ਉਸ ਆਲੂ ਦੇ ਉੱਪਰ ਆਪਾਂ ਲਾਵਾਂਗੇ ਕੋਲਗੇਟ। ਆਹ ਦੇਖੋ, ਤੇ ਇਹਨੂੰ ਕਰਾਂਗੇ ਅਸੀਂ ਬੰਦ।
ਉਸ ਤੋਂ ਬਾਅਦ ਅਸੀਂ ਸੀਸੇ ਨੂੰ ਇੱਥੋਂ ਕਲੀਨ ਕਰਾਂਗੇ। ਮੈਂ ਵੈਸੇ ਵੀ ਨਾ ਸੀਸਾ ਸਾਫ਼ ਕਰਨਾ ਸੀ, ਪਰ ਮੇਰੇ ਕੋਲੋਂ ਨਾ ਕੋਈ ਸਪਰੇਅ ਬੋਤਲ ਨਹੀਂ ਹੈਗੀ ਸੀ ਤੇ ਮੈਨੂੰ ਪਾਣੀ 'ਚ ਪਾਣੀ ਕਟੋਰੀ ਵਿੱਚ ਪੈ ਪਾਉਣਾ ਪਿਆ, ਕਿਉਂਕਿ ਫਿਰ ਮੈਂ ਸਾਫ਼ ਤੇ ਕਰਨਾ ਸੀ ਸੀਸਾ, ਤੇ ਮੈਂ ਕਿਹਾ ਚਲੋ ਹੈ ਨਾ ਕਰ ਲੈਂਦੇ ਹਾਂ, ਰਹਿੰਦਾ ਰਹਿ ਜਾਂਦਾ। ਤੇ ਫਿਰ ਮੈਂ ਕਿਹਾ ਚਲੋ ਸਾਫ਼ ਕਰ ਦਿੰਦੇ ਹਾਂ ਜੀ। ਸੋ ਆਲੂ ਦੀ ਹੈਲਪ ਦੇ ਨਾਲ ਤੇ ਕੋਲਗੇਟ ਦੀ ਹੈਲਪ ਦੇ ਨਾਲ ਆਪਾਂ ਸਾਫ਼ ਕਰਾਂਗੇ, ਕਲੀਨ ਕਰਾਂਗੇ। ਤੁਸੀਂ ਆਵਾਜ਼ ਸੁਣ ਰਹੇ ਹੋ ਨਾ, ਸੀਸੇ ਦੀ ਆਵਾਜ਼ ਆਉਂਦੀ। ਸੌਰੀ, ਆਲੂ ਥੱਲੇ ਡਿੱਗ ਗਿਆ। ਇੱਕ ਮਿੰਟ। ਆਹ ਦੇਖੋ, ਆਵਾਜ਼ ਆਉਂਦੀ ਹੈ ਨਾ ਸੀਸੇ ਦੀ, ਇੱਕਦਮ ਕਲੀਨ ਹੁੰਦਾ ਸੀਸਾ। ਸੋ ਹੁਣ ਆਪਾਂ ਕਰਾਂਗੇ ਸਾਫ਼।
ਸੋ ਇੱਕਦਮ ਸਾਫ਼ ਹੋ ਗਿਆ ਸੀਸਾ। ਸੋ ਆਪਾਂ ਸੋ ਆਪਾਂ ਕੱਪੜੇ ਸੁੱਕੇ ਦੇ ਨਾਲ ਇਹਨੂੰ ਸਾਫ਼ ਕਰ ਲਾਂਗੇ। ਸੋ ਸੁੱਕੇ ਕੱਪੜੇ ਦੇ ਨਾਲ ਆਪਾਂ ਸਾਫ਼ ਕਰ ਲਾਂਗੇ ਇਹਨੂੰ। ਸੋ ਖੋਲ ਕੇ ਇਹਦੇ ਵਿੱਚ ਸੋ ਤੁਸੀਂ ਦੇਖੋ, ਸੀਸਾ ਬਿਲਕੁਲ ਸਾਫ਼ ਹੋ ਗਿਆ ਹੈ। ਸੋ ਹੁਣ ਤੁਸੀਂ ਦੇਖ ਸਕਦੇ ਹੋ, ਸੀਸਾ ਐ ਕਲੀਨ ਹੋ ਗਿਆ ਵਧੀਆ ਤਰੀਕੇ ਦੇ ਨਾਲ। ਆ ਦੇਖੋ, ਬਿਲਕੁਲ ਵੀ ਦਾਗ ਨਹੀਂ ਹੈਗੇ। ਸੋ ਕਲੀਨ ਹੋ ਗਿਆ, ਅੰਦਰ ਬਾਹਰੋਂ ਵੀ ਬਿਲਕੁਲ ਵੀ ਐ ਸਾਫ਼ ਹੋ ਗਿਆ ਹੈ। ਸੋ ਤੁਸੀਂ ਇਵੇਂ ਆਪਣੇ ਘਰ ਹੀ ਵਿੱਚ ਚੀਜ਼ਾਂ ਮਿਲ ਜਾਂਦੀਆਂ ਨੇ ਤੇ ਉਹ ਚੀਜ਼ਾਂ ਦਾ ਇਸਤੇਮਾਲ ਕਰਕੇ ਤੁਸੀਂ ਇਸ ਸੀਸੇ ਨੂੰ ਕਲੀਨ ਕਰ ਸਕਦੇ ਹੋ। ਤੇ ਉਹਦੇ ਲਈ ਮੈਂ ਇਹ ਸਮਾਨ ਯੂਜ਼ ਕੀਤਾ ਹੋਇਆ ਸੀ, ਕੋਲਗੇਟ ਤੇ ਆਲੂ। ਤੇ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਗੰਦਾ ਹੋਇਆ ਵਾ। ਸੋ ਇਹ ਸੀਸੇ ਦੀ ਡਸਟ ਲੱਥੀ ਹੋਈ ਆ ਤੇ ਤੁਸੀਂ ਦੇਖ ਸਕਦੇ ਹੋ। ਸੋ ਗਾਇਸ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਚੈਨਲ ਨੂੰ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਸੋਹਣੀ ਜਿਹੀ ਵੀਡੀਓ ਦੇ ਨਾਲ। Bye bye.